ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਗਾਏ ਜਾ ਰਹੇ ਕੈਂਸਰ ਜਾਗਰੂਕ ਕੈਂਪ ਦੇ ਵਿੱਚ ਪਹੁੰਚੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ Kultar Singh Sandhwan ਨੇ ਕਿਹਾ ਕਿ ਅੱਜ ਦੇ ਯੁੱਗ ਦੇ ਵਿੱਚ ਕੈਂਸਰ ਤੋਂ ਪੀੜਤ ਲੋਕਾਂ ਨੂੰ ਚੰਗਾ ਇਲਾਜ ਮੁਹੱਈਆ ਕਰਵਾਉਣ ਦੀ ਲੋੜ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕੇਐਸ ਧਾਲੀਵਾਲ ਅਤੇ ਇੱਕੀ ਹਸਪਤਾਲਾਂ ਦੇ ਵੱਲੋਂ ਕੀਤਾ ਗਿਆ ਇਹ ਉਪਰਾਲਾ ਬਹੁਤ ਵਧੀਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਬੇਸ਼ੱਕ ਲੋਕ ਸਮੇਂ ਸਿਰ ਇਸ ਬਿਮਾਰੀ ਨੂੰ ਫੜਨ ਦੇ ਯੋਗ ਨਹੀਂ ਹਨ, ਪਰ ਇਸ ਨਾਲ ਨਜਿੱਠਣ ਦੀ ਲੋੜ ਹੈ। ਇਸ ਤੋਂ ਇਲਾਵਾ ਕਿਸਾਨਾਂ ਦੇ ਮਸਲਿਆਂ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਕਿਸਾਨ ਸਾਡੇ ਅੰਨਦਾਤਾ ਹਨ ਅਤੇ ਉਹਨਾਂ ਦੀਆਂ ਮੰਗਾਂ ਨੂੰ ਜਾਇਜ਼ ਮੰਨ ਕੇ ਹੱਲ ਕੀਤਾ ਜਾਵੇ।
ਦੇਖੋ ਜੀ, ਲੁਧਿਆਣਾ ਸਾਡੇ, ਮੈਂ ਤਾਂ ਕਹਿੰਦਾ ਪੰਜਾਬ ਦਾ ਨਹੀਂ, ਭਾਰਤ ਦਾ ਹੀ ਦਿਲ ਹੈ। ਇਹ ਜਿਵੇਂ ਦੋ ਦਿਲ ਨੇ, ਇੱਕ ਬੰਬੇ ਤੇ ਦੂਜਾ ਲੁਧਿਆਣਾ। ਲੁਧਿਆਣੇ ਦੇ ਵਿੱਚ ਡਾਕਟਰ ਸਾਹਿਬ ਹੋਰੀ ਇਕਾਈ ਹਸਪੀਟਲ ਦੇ ਬੈਨਰ ਦੇ ਥੱਲੇ ਬੜੇ ਵੱਡਾ ਸੇਵਾ ਦਾ ਕੰਮ ਜਿਹੜਾ ਕਰ ਰਹੇ ਆ। ਜਿਹੜਾ ਕੈਂਸਰ ਹੈ, ਇਹਦੀ ਡਿਟੈਕਸ਼ਨ, ਅਰਲੀ ਡਿਟੈਕਸ਼ਨ ਬੜੀ ਵਧੀਆ, ਜਿਹੜਾ ਇਹ ਬੜਾ ਚੰਗਾ ਕੰਮ ਹੈ। ਇਹਦੇ ਨਾਲ ਇਲਾਜ ਕਰਨਾ ਸੌਖਾ ਹੋ ਜਾਂਦਾ, ਪਰਿਵਾਰਾਂ ਦੇ ਭਾਰ ਘੱਟ ਪੈਂਦਾ। ਸੋ ਉਹ ਇਹ ਸੇਵਾ ਕਰ ਰਹੇ ਧਾਲੀਵਾਲ ਸਾਹਿਬ ਹੋਰੀ, ਕੈਂਸਰ ਵਰਲਡ ਕੈਂਸਰ ਕੇਅਰ ਹੋ ਗਿਆ, ਇਹਨਾਂ ਨਾਲ ਲੱਗ ਕੇ। ਔਰ ਇਹਦੇ 'ਚ ਸਾਡੇ ਐਮ ਐਲ ਏ ਦਲਜੀਤ ਭੋਲਾ ਜੀ ਵੀ ਨਾਲ ਸਾਥ ਦੇ ਰਹੇ ਨੇ। ਸਾਡੇ ਮੇਅਰ ਸਾਹਿਬ, ਜਿਨ੍ਹਾਂ ਨੂੰ ਮੈਂ ਵਧਾਈ ਵੀ ਦਿੰਦਾ, ਡਾਕਟਰ ਇੰਦਰਜੀਤ ਕੌਰ ਹੋਰਾਂ ਨੂੰ। ਸੋ ਅਸੀਂ ਸਾਰੇ ਇਸ ਸੇਵਾ ਦੇ ਕਾਰਜ ਵਿੱਚ ਅੱਜ ਇਕੱਠੇ ਹੋਏ ਹਾਂ, ਬੜਾ ਅੱਛਾ ਲੱਗ ਰਿਹਾ ਜੀ।
ਸਰ, ਕੈਂਸਰ ਦੀ ਅਵੇਅਰਨੈਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹੋਸਪਿਟਲਸ ਤਾਂ ਲਗਾਤਾਰ ਕੈਂਸਰ ਦੀ ਅਵੇਅਰਨੈਸ ਕੈਂਪ ਲਗਾ ਰਹੇ ਨੇ, ਪਰ ਲੋਕ ਜਿਹੜੇ ਨੇ ਉਹ ਆਖਰੀ ਸਟੇਜ ਤੇ ਪਹੁੰਚ ਜਾਂਦੇ ਨੇ, ਫਿਰ ਡਾਕਟਰਸ ਵੀ ਕੁਝ ਨਹੀਂ ਕਰ ਪਾਉਂਦੇ।
ਦੇਖੋ, ਜ਼ਿੰਦਗੀ ਜਿਉਣਾ ਹੀ ਅਵੇਅਰਨੈਸ ਨਾਲ, ਜਿਹੜਾ ਆਪਦੇ ਅੱਖਾਂ, ਕੰਨ, ਦਿਮਾਗ ਖੋਲ੍ਹ ਕੇ ਜਿਉਂਦਾ, ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਸੋ ਕੈਂਸਰ ਵਾਸਤੇ ਵੀ ਇਹੀ ਹੈ, ਜੇ ਤੁਹਾਡੀ ਡਿਟੈਕਸ਼ਨ ਅਰਲੀ ਹੋ ਜੇ ਤਾਂ ਇਹਦਾ ਇਲਾਜ ਬੜਾ ਸੌਖਾ ਹੈ। ਅਗਰ ਲੇਟ ਹੁੰਦੀ ਹੈ ਤੇ ਫਿਰ ਘਰ ਦਾ ਮੂੰਹ ਵੀ ਦੂਜੇ ਪਾਸੇ ਹੁੰਦਾ, ਮਰੀਜ਼ ਵੀ ਨਹੀਂ ਬਚਦਾ। ਸੋ ਇਸ ਕਰਕੇ ਆਪਾਂ ਨੂੰ ਇਹਦੇ ਵਾਸਤੇ ਅਵੇਅਰਨੈਸ ਵੱਧ ਤੋਂ ਵੱਧ ਲਿਆਉਣੀ ਚਾਹੀਦੀ ਹੈ।
ਸਰ, ਇੱਕ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ, ਕਹਿੰਦੇ ਕਿ ਪੰਜਾਬ ਜਿਹੜੇ ਭਗਵੰਤ ਮਾਨ ਸਾਹਿਬ ਆ, ਉਹਨਾਂ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਨੀ ਜਿਹੜੀ ਜਿਹੜੇ ਡਿਪੋਰਟ ਹੋਏ ਨੇ ਅਮਰੀਕਾ ਦੇ ਵਿੱਚ, ਲਗਾਤਾਰ ਜਹਾਜ਼ ਕਿਤੇ ਵੀ ਉਤਰ ਸਕਦੇ।
ਦੇਖੋ, ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ, ਕੇਂਦਰ ਸਰਕਾਰ ਨੂੰ ਵੀ, ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥ ਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ, ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜ੍ਹੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ ਸਾਡੇ।
ਇੱਕ ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਉਹਨੂੰ ਕਿੱਦਾਂ ਦੇਖਦੇ ਹੋ ਸਰ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, ਨੱਬੇ ਪਰਸੈਂਟ ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਹੈ। ਸੋ ਉਹ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ, ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ।
ਫੈਬਰੀ ਮਹੀਨਾ ਜੀ ਹੈਗਾ ਕੈਂਸਰ ਮਹੀਨਾ। ਇਹ ਸਾਰੀ ਦੁਨੀਆ 'ਚ ਦੁੱਖ ਭਰਿਆ ਮਨਾਇਆ ਜਾਂਦਾ, ਕਿਉਂਕਿ ਕੈਂਸਰ ਸਾਰੀ ਦੁਨੀਆ 'ਚ ਬਹੁਤ ਵਾਧਾ ਹੋਇਆ। ਜਿਹਦੇ ਘਰ ਆ ਜਾਂਦਾ, ਚਲੋ ਸਾਡੇ ਮੁਲਕਾਂ 'ਚ ਤਾਂ ਇਲਾਜ ਫ੍ਰੀ ਹੈ ਵੀਰ ਜੀ, ਇੱਥੇ ਜਿਹਦੇ ਘਰ ਆ ਜਾਂਦਾ ਨਾ ਉਹ ਘਰ ਨੂੰ ਉਜਾੜ ਦਿੰਦਾ। ਆਰਥਿਕ ਤੌਰ 'ਤੇ ਵੀ ਬੱਚੇ ਰੁਲ ਜਾਂਦੇ ਆ, ਘਰ ਦੇ ਵਿੱਚ ਆਰਥਿਕ ਉਜਾੜਾ ਵੀ ਆ ਜਾਂਦਾ। ਅਤੇ ਅਸੀਂ ਉਹਨੂੰ ਕੰਟਰੋਲ ਕਰਨ ਲੱਗੇ ਆ ਜੀ। ਅਤੇ ਬਾਰਾਂ ਹਜ਼ਾਰ ਸੱਤ ਸੌ ਤਰਾਸੀ ਪਿੰਡ ਹੈ ਤੇ ਕਈ ਪਿੰਡਾਂ 'ਚ ਅਸੀਂ ਤਿੰਨ ਤਿੰਨ ਚਾਰ ਚਾਰ ਵਾਰੀ ਬਾਰਡਰ ਏਰੀਆ ਚੈੱਕਅਪ ਕਰ ਦਿੱਤਾ। ਗਿਆਰਾਂ ਕੁ ਹਜ਼ਾਰ ਪਿੰਡ ਅਸੀਂ ਚੈੱਕਅਪ ਕਰ ਚੁੱਕੇ ਹਾਂ ਜੀ। ਹਰ ਚੀਜ਼ ਫ੍ਰੀ ਦਿੰਦੇ ਹਾਂ।
ਜੀ, ਤੇ ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਜਿਹੜੇ ਪੇਂਡੂ ਇਲਾਕੇ ਦੀ ਗੱਲ ਕਰੀਏ, ਦਰਿਆ- ਨ- ਦਰਿਆ ਦੇ ਨਾਲ ਨਾਲ, ਬੁੱਢੇ ਦਰਿਆ ਦੇ ਨਾਲ ਜਿਹੜਾ ਹੈਗਾ, ਕਿੰਨੇ ਕੁ ਪਰਸੈਂਟ ਲੋਕ ਜਿਹੜੇ ਅਜੇ ਕੈਂਸਰ ਤੋਂ ਪ੍ਰਭਾਵਿਤ ਹੈਗੇ ਨੇ?
ਬਹੁਤ ਸਮਝੋ, ਕਈ ਸ਼ਹਿਰਾਂ 'ਚ ਬਹੁਤ ਆ ਕੈਂਸਰ ਜੀ।
ਜੀ।
ਮਤਲਬ ਜੇ ਅਮੀਰ ਬੰਦਾ, ਜੇ ਦਸ ਹਜ਼ਾਰ ਦੀ ਮੈਂ ਕੋਠੀ 'ਚ, ਦਸ ਕਰੋੜ ਦੀ ਕੋਠੀ 'ਚ ਰਹਿੰਦਾ, ਮੈਨੂੰ ਇਹ ਨਹੀਂ ਪਤਾ ਦੁੱਧ ਕਿੱਥੋਂ ਆ ਰਿਹਾ। ਉਹ ਮੱਝ ਨੇ ਗੰਦੇ ਪਾਣੀ 'ਚੋਂ ਪੀਤਾ।
ਜੀ।
ਮੱਝ ਨੇ ਪੀਣਾ ਪੰਜਾਹ ਕਿਲੋ ਪਾਣੀ ਹੈ, ਧਿਆਨ ਨਾਲ ਸੁਣੋ।
ਜੀ, ਬਿਲਕੁਲ ਰਾਈਟ ਹੈ।
ਸਾਰੇ ਦਿਨ 'ਚ ਨਾ ਮੱਝ ਪੰਜਾਹ ਕਿਲੋ ਪਾਣੀ ਪੀਊ, ਪੰਦਰਾਂ ਸੁਬਾਹ, ਵੀਹ ਕੁ ਦੁਪਹਿਰੇ, ਪੰਦਰਾਂ ਸ਼ਾਮ ਨੂੰ।
ਜੀ। ਜੀ।
ਫਿਰ ਉਹਨੇ ਪੰਜ ਕਿਲੋ ਦੁੱਧ ਦੇਣਾ। ਜਿਹੜੀ ਮੱਝ ਨੇ ਪੀਤਾ ਹੀ ਗੰਦੇ ਨਾਲੇ ਦਾ ਪਾਣੀ ਹੈ ਤੇ ਉਹ ਦੁੱਧ ਕਿਹੜਾ ਹੋਊ?
ਬਿਲਕੁਲ। ਕੈਂਸਰ।
ਦਹੀਂ, ਲੱਸੀ, ਪਨੀਰ, ਕੈਂਸਰ।
ਕੈਂਸਰ।
ਤੁਸੀਂ ਕਾਹਦੇ ਸਿਆਣੇ? ਮੈਂ ਤਾਂ ਕਈ ਹਿੰਦੂ ਵੀਰ ਬਹੁਤ ਸਿਆਣੇ, ਸੌ ਕਰੋੜ ਦੇ, ਪੰਜ ਸੌ ਕਰੋੜ ਦੀ ਆਮਦਨ ਹੈ। ਫਿਰ ਸਬਜ਼ੀਆਂ ਉਹਨਾਂ ਨੂੰ ਪਤਾ ਹੀ ਨਹੀਂ ਕਿੱਥੋਂ ਆ ਰਹੀਆਂ, ਸਪਰੇਆਂ ਵਾਲੀਆਂ, ਉਹ ਵੀ ਖਤਮ।
ਹੂੰ। ਬਿਲਕੁਲ ਬਿਲਕੁਲ।
ਫਿਰ ਯੂਪੀ ਵਾਲਾ ਆਇਆ ਕੇਲਿਆਂ ਵਾਲਾ ਨਾ, ਉਹ ਤੁਹਾਨੂੰ ਗੁਰੂਆਂ ਪੀਰਾਂ ਦੀ ਧਰਤੀ, ਮੰਦਰਾਂ ਦੀ ਧਰਤੀ ਨੂੰ ਦੇਖ ਕੇ ਉਹ ਵੀ ਕਰਪਟ ਹੋ ਗਿਆ।
ਜੀ ਬਿਲਕੁਲ। ਜੀ।
ਉਹ ਅੱਜ ਕੇਲੇ ਹੱਥ ਨੇ ਜੇ ਹਰੇ ਹੁੰਦੇ, ਸੁਬਾਹ ਨੂੰ ਖੱਟੇ ਕਰ ਦਿੰਦਾ, ਕਰ ਦਿੰਦਾ ਨਾ ਕੈਮੀਕਲ ਲਾ ਕੇ।
ਹੂੰ। ਬਿਲਕੁਲ।
ਫਿਰ ਰਸੋਈ 'ਚ ਸਾਫ਼ ਕੀ ਰਹਿ ਗਿਆ ਖਾਣ ਨੂੰ?
ਕੁਛ ਵੀ ਨਹੀਂ।
ਪੱਥਰ ਹੀ ਰਹਿ ਗਿਆ, ਪੱਥਰ ਤਾਂ ਖਾਣਾ ਨਹੀਂ। ਫਿਰ ਤੁਹਾਡੇ ਮੈਂ ਘਰ ਜਾਵਾਂ, ਤੇਰੇ ਘਰ ਵਾਲੀ ਬੋਲੇਗੀ, ਆਪਕੋ ਹਮ ਹਮਾਰੀ ਕਿਚਨ ਦੇਖੋ ਕਿਤਨੀ ਅੱਛੀ ਹੈ।
ਬਿਲਕੁਲ।
ਉਹ ਕਿਚਨ ਮੈਂ ਖਾਣੀ ਹੈ ਪੱਥਰ?
ਨਹੀਂ, ਬਿਲਕੁਲ।
ਮੈਨੂੰ ਇਹ ਦੱਸੋ, ਜਿਹੜਾ ਖਾਣ ਪਾਣ ਹੈ ਕੀ ਉਹ ਸਾਫ਼ ਹੈ?
ਹੂੰ।
ਮੈਂ ਆਪਦੇ ਪਿੰਡ ਦਾ ਸਰਵੇ ਕਰਾਇਆ ਜੀ। ਮੈਂ ਤਰਤਾਲੀ ਸਾਲ ਪਹਿਲਾਂ ਇੰਗਲੈਂਡ ਗਿਆ ਸੀ ਵੀ ਤਰਤਾਲੀ ਸਾਲ ਪਹਿਲਾਂ ਵੀ ਪਿੰਡ 'ਚ ਕਿੰਨੀਆਂ ਕੁ ਮੌਤਾਂ ਕੈਂਸਰ ਨਾਲ ਹੁੰਦੀ, ਕੋਈ ਮੌਤ ਨਹੀਂ ਹੁੰਦੀ ਸੀ ਕਿਤੇ ਪੰਜੀ ਸੱਤੀ ਸਾਲੀ, ਤੇ ਹੁਣ ਪੰਜ ਸੱਤ ਹਰ ਸਾਲ ਹੋ ਰਹੀਆਂ।
ਜੀ।
ਕੀ ਕਾਰਨ ਹੈ? ਵੀ ਜੀ ਫਰਟੀਲਾਈਜ਼ਰ, ਪੈਸਟੀਸਾਈਡ, ਸਪਰੇਆਂ, ਗੋਭੀ ਦੇ ਫੁੱਲ ਤੇ ਸਪਰੇਅ ਕਰੀ ਜਾਂਦੇ ਆ ਯਾਰ।
ਬਿਲਕੁਲ।
ਆਹ ਚੀਜ਼ ਮੇਰੀ ਸਮਝਣ ਦੀ ਕੋਸ਼ਿਸ਼ ਕਰੋ ਜਿਹੜੀ ਤੁਹਾਨੂੰ ਸਮਝਾ ਰਿਹਾ। ਮੂਲੀ ਗਾਜਰ ਤੇ ਜੋ ਸਪਰੇਅ ਕਰੋਗੇ, ਮੂਲੀ ਗਾਜਰ ਧਰਤੀ 'ਚ ਹੈ, ਉਹਦੇ ਪੱਤਿਆਂ ਤੇ ਰਹਿ ਜੂ।
ਬਿਲਕੁਲ। ਜੀ।
ਮਟਰ ਦੇ ਉੱਤੇ ਵੀ ਇੱਕ ਕੋਟਿੰਗ ਹੈ, ਉਹਦੇ ਨਾਲ ਬਚਤ ਹੋ ਜੂ।
ਬਿਲਕੁਲ।
ਮੇਥੇ, ਧਨੀਆ, ਬੈਂਗਣ, ਕੱਦੂ, ਇਹਦੀ ਜਿਹੜੀ ਸਪਰੇਅ ਆ ਜਾਂ ਗੋਭੀ ਦੇ ਫੁੱਲ ਦੀ, ਉਹ ਆਥਣ ਨੂੰ ਸਾਡੀ ਰਸੋਈ 'ਚ ਆ ਜਾਣੀ ਹੈ।
ਬਿਲਕੁਲ।
ਕਈ ਵਾਰੀ ਕਹਿੰਦੇ ਯਾਰ ਮੈਂ ਚੰਗਾ ਭਲਾ ਸੀਗਾ, ਵੀ ਇਹ ਮੈਨੂੰ ਗਲ ਕਿਉਂ ਖਰਾਬ ਹੋ ਗਿਆ?
ਹੂੰ।
ਉਹ ਸਪਰੇਆਂ। ਇਹਦੇ 'ਚ ਅਕਾਲ ਪੁਰਖ ਰੱਬ ਨਹੀਂ ਧੱਕਾ ਕਰੂ ਮੇਰੇ ਨਾਲ, ਮਾਨਸ ਦੇਹ ਦੁਰਲੱਭ ਹੈ।
ਬਿਲਕੁਲ।
ਆਪਣੀ ਚੁਰਾਸੀ ਲੱਖ ਜੂਨੀ 'ਚੋਂ ਵਧੀਆ ਜੂਨੀ ਦਿੱਤੀ ਹੈ ਉੱਪਰ ਵਾਲੇ ਨੇ, ਉਹ ਮੇਰੇ ਨਾਲ ਕਿਉਂ ਧੱਕਾ ਕਰੂ?
ਜੀ। ਬਿਲਕੁਲ।
ਮੇਰੇ ਆਪ ਦੇ ਮਾੜੇ ਕੰਮ ਹੈ, ਮੇਰੇ ਮਾੜੇ ਕੰਮ ਹੈ, ਮੈਂ ਆਪਦੇ ਵੱਲ ਉਂਗਲ ਕਰਦਾ। ਅਸੀਂ ਆਪਣੇ ਆਪ ਨੂੰ ਸਾਰੇ ਮਿਲ ਕੇ ਠੀਕ ਕਰੀਏ, ਠੀਕ ਹੈ। ਬਾਬਾ ਜੀ ਲੱਗੇ ਆ ਗੰਦੇ ਨਾਲੇ ਨੂੰ ਸਾਫ਼ ਕਰਨ, ਪਰ ਗੰਦਾ ਨਾਲੇ 'ਚ ਗੰਦ ਪਾਉਣ ਵਾਲਿਆਂ ਨੂੰ ਰੋਕਣਾ, ਬਾਬੇ ਦੇ ਬਾਬੇ ਦੇ ਪੌੜੀਆਂ ਬਣਾਉਣ ਨਾਲ ਨਹੀਂ ਗੰਦਾ ਨਾਲਾ ਸਾਫ਼ ਹੋਣਾ।
ਬਿਲਕੁਲ। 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 ਬਿਲਕੁਲ।
ਆਹ ਸੁਣ ਲਓ ਮੈਂ ਪੁਆਇੰਟ ਕੀ ਕਿਹਾ। ਮੈਂ ਬਾਬਾ ਜੀ ਦਾ ਬਹੁਤ ਸਤਿਕਾਰ ਕਰਦਾ, ਮੈਂ ਬਾਬਾ ਜੀ ਨੂੰ ਮਿਲੂੰਗਾ, ਬਾਬਾ ਜਿਹੜਾ ਗੰਦ ਪਾ ਰਹੇ ਆ ਪਾਣੀ 'ਚ ਉਹ ਤਾਂ ਰੋਕਿਆ ਨਹੀਂ ਆਪਾਂ।
ਬਿਲਕੁਲ।
ਆਪਾਂ ਉਹਨਾਂ ਨੂੰ ਜੀ ਇੱਕ ਬਾਬਾ ਜੀ ਵੀ ਕੋਸ਼ਿਸ਼ ਵਧੀਆ ਕਰ ਰਹੇ ਆ, ਪਰ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਗੰਦ ਪਾਉਣ ਤੋਂ ਤਾਂ ਆਪਣੇ ਆਪ ਨੂੰ ਹਟਾਈਏ ਇੰਡਸਟਰੀ ਨੂੰ। ਇੰਡਸਟਰੀ ਵਾਲੇ ਵੀ ਪੂਰਾ ਸਾਥ ਦੇ ਰਹੇ ਆ। ਪਰਸੋਂ ਨੂੰ ਜੀ ਫੋਕਲ ਪੁਆਇੰਟ 'ਚ ਵਰਧਮਾਨ ਗਰੁੱਪ ਹੈ, ਉਹਨਾਂ ਦਾ ਸੀ ਓ ਅਮਰੀਕਾ ਤੋਂ ਬੁਲਾਇਆ ਮੈਂ।
ਜੀ। ਹੂੰ।
ਮੈਂ ਕਿਹਾ ਯਾਰ ਕਿਸੇ ਮੇਰੇ ਨਾਲ ਫਾਈਵ ਸਟਾਰ ਹੋਟਲ 'ਚ ਨਹੀਂ ਮੈਂ ਮਿਲਣਾ ਤੈਨੂੰ, ਮੈਂ ਤੈਨੂੰ ਕਿਸੇ ਗਰੀਬ ਬਸਤੀ 'ਚ, ਫੋਕਲ ਪੁਆਇੰਟ 'ਚ ਕੈਂਪ ਆ ਸਾਡਾ ਪਰਸੋਂ ਨੂੰ ਸਤਾਰਾਂ ਤਰੀਕ ਨੂੰ, ਫੋਕਲ ਪੁਆਇੰਟ ਇੰਡਸਟਰੀਲਿਸਟਾਂ ਦਾ ਏਰੀਆ ਹੀ ਹੈ ਸਾਰਾ।
ਜੀ। ਜੀ। ਜੀ
ਉਹ ਸਾਰੀ ਇੰਡਸਟਰੀ ਮੈਨੂੰ ਬਹੁਤ ਸਪੋਰਟ ਕਰ ਰਹੀ ਹੈ ਜੀ, ਵਰਧਮਾਨ ਗਰੁੱਪ, ਓਸਵਾਲ ਗਰੁੱਪ, ਸਾਰੇ ਸਪੋਰਟ ਕਰ ਰਹੇ ਵੀਰ ਜੀ, ਮੈਨੂੰ ਕੋਈ ਕੰਪਲੇਂਟ ਨਹੀਂ।
ਜੀ
ਪਰ ਮੈਂ ਇਹਨਾਂ ਨੂੰ ਤੁਹਾਡੇ ਤੁਸੀਂ ਕਰੀ ਜਾਂਦੇ ਆ ਪ੍ਰੋਬਲਮ ਪ੍ਰੋਬਲਮ, ਮੈਂ ਨਹੀਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਹੱਲ ਲੱਭੀਏ।
ਬਿਲਕੁਲ।
ਪ੍ਰੋਬਲਮ ਤਾਂ ਹੈ, ਇੰਡਸਟਰੀ ਦੀ ਵੀ ਲੋੜ ਹੈ।
ਬਿਲਕੁਲ।
ਮੰਨ ਲਓ ਵੀਰ ਜੀ ਆਪਣੇ ਰਜਿੰਦਰ ਗੁਪਤਾ ਜੀ ਹੈ, ਬਰਨਾਲਾ 'ਚ ਟਰਾਈਡੈਂਟ ਗਰੁੱਪ, ਪੰਦਰਾਂ ਹਜ਼ਾਰ ਉਹਨਾਂ ਕੋਲ ਰੁਜ਼ਗਾਰ ਦਿੱਤਾ।
ਜੀ।
ਹੁਣ ਉਹਨਾਂ ਨੇ ਤਿੰਨ ਜ਼ਿਲ੍ਹੇ ਚੈੱਕਅਪ ਕਰਾ ਰਹੇ ਆ, ਮਾਨਸਾ ਮਾਨਸਾ ਬਰਨਾਲਾ ਤੇ ਸੰਗਰੂਰ। ਗਿਆਰਾਂ ਦਿਨ ਅਸੀਂ ਉਹਨਾਂ ਦੀ ਫੈਕਟਰੀ 'ਚ ਸਟਾਫ ਚੈੱਕਅਪ ਕਰ, ਪੰਦਰਾਂ ਹਜ਼ਾਰ ਸਟਾਫ ਹੈ।
ਹੂੰ
ਉਹ ਅੱਗੇ ਆ ਰਹੇ, ਉਹ ਕਹਿੰਦੇ ਦੱਸੋ ਅਸੀਂ ਕੀ ਕਰੀਏ।
ਹੂੰ
ਨੱਬੇ ਪਰਸੈਂਟ ਇੰਡਸਟਰੀ ਵਾਲੇ ਵਧੀਆ ਲੋਕ ਹੈ ਜਿਹੜੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਨੌਕਰੀ ਦੇ ਰਹੇ ਆ।
ਬਿਲਕੁਲ। ਹੂੰ
ਵੀ ਜੀ ਰੁਜ਼ਗਾਰ ਦੀ ਵੀ ਲੋੜ ਹੈ। ਜੇ ਡਾਈਂਗ ਮਿਲ ਵਾਲੇ ਪੰਜ ਚਾਰ ਖਰਾਬ ਉਹਨਾਂ ਦੀ ਮਿੰਨਤ ਕਰੀਏ ਜਾ ਕੇ, ਨਹੀਂ ਯਾਰ ਵੀ ਜੀ ਮੈਂ ਲੜਾਈ 'ਚ ਨਹੀਂ ਬਲੀਵ ਕਰਦਾ, ਮੈਂ ਕਹਿੰਦਾ ਗੱਲਬਾਤ ਪਿਆਰ ਨਾਲ ਗੱਲ ਕਰੋ ਯਾਰ, ਇਹਨੂੰ ਠੀਕ ਕਰ ਕਾਕਾ, ਮਰ ਜਾਣਗੇ ਤੇਰੇ ਘਰ ਵੀ ਉਹ ਦੁੱਧ ਉਹਨਾਂ ਮੱਝਾਂ ਦਾ ਹੀ ਆਉਣਾ ਜਿਹੜਾ ਗੰਦੇ ਨਾਲੀਆਂ ਦਾ ਵੀ।
ਹੂੰ ਬਿਲਕੁਲ ਬਿਲਕੁਲ
ਅਕਾਲ ਪੁਰਖ ਉਹ ਦੇਖਦਾ ਵੀ ਇਹ ਜ਼ਹਿਰ ਵੰਡ ਰਿਹਾ, ਫਿਰ ਉਹ ਜ਼ਹਿਰ ਤੁਹਾਡੇ ਘਰ ਹੀ ਆਉਂਦੀ ਹੈ।
ਬਿਲਕੁਲ।
ਠੀਕ ਹੈ, ਆਪਾਂ ਸਾਰੇ ਮਿਲ ਕੇ ਬਹੁਤ ਕੁਝ ਕਰ ਸਕਦੇ ਹਾਂ। ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਕ ਪੰਜਾਬ ਸਟੇਟ ਇੱਕ ਐਸੀ ਲੋ ਐਸੀ ਸਟੇਟ ਹੈ ਤੇ ਹਿੰਦੂ ਸਿੱਖ ਦਾ ਬੜਾ ਨੌ ਮਾਸ ਦਾ ਰਿਸ਼ਤਾ, ਉਹਨੂੰ ਵੀ ਆਪਾਂ ਨੂੰ ਬਰਕਰਾਰ ਰੱਖਣਾ ਚਾਹੀਦਾ।
ਬਿਲਕੁਲ ਰਾਈਟ ਹੈ।
ਆਪਾਂ ਮਿਲ ਕੇ ਸਾਰੇ ਆਪਣੇ ਤਿਉਹਾਰ, ਦੀਵਾਲੀ, ਦੁਸਹਿਰਾ ਇਕੱਠੇ ਤਾਂ ਮਨਾ ਰਹੇ ਹਾਂ, ਵਿਆਹ ਸ਼ਾਦੀਆਂ 'ਤੇ ਇਕੱਠੇ ਯਾਰ, ਠੀਕ ਹੈ।
ਹੂੰ
ਐਂਡ ਨਾ ਤਾਂ ਧਰਮ ਦੇ ਨਾਂ 'ਤੇ ਲੜਿਆ ਕਰੋ, ਠੀਕ ਹੈ।
ਹੂੰ
ਐਂਡ ਆਪਣਾ ਤਾਂ ਫਰਕ ਹੀ ਕੋਈ ਨਹੀਂ ਸਾਡੇ 'ਚ ਤਾਂ, ਠੀਕ ਹੈ।
ਹੂੰ
ਐਂਡ ਕਿਸੇ ਦੇ ਕਈ ਦੋ ਬੱਚੇ ਹੁੰਦੇ ਸੀ ਪਹਿਲਾਂ, ਉਹਦੇ ਇੱਕ ਦਾ ਨਾਂ ਰਾਮ ਸਿੰਘ ਰੱਖ ਦੇਣਾ, ਇੱਕ ਦਾ ਨਾਂ ਰਾਮ ਕੁਮਾਰ।
ਬਿਲਕੁਲ
ਹਿੰਦੂ ਪਰਿਵਾਰ 'ਚ ਦੋ ਬੱਚੇ ਹੁੰਦੇ ਸੀ। ਮੈਂ ਇਹ ਮੇਰੇ ਬਾਪ ਦੇ ਦੋਸਤ ਸੀਗੇ, ਮੈਂ ਦੇਖਦਾ ਸਾਡੇ ਮੋਗਾ ਨਿਹਾਲ ਸਿੰਘ ਵਾਲੇ 'ਚ, ਸਾਡੇ ਤਾਂ ਅਸੀਂ ਤਾਂ ਇੱਕ ਨਾਂ ਰਾਮ ਕੁਮਾਰ, ਇੱਕ ਰਾਮ ਸਿੰਘ, ਤੇ ਅਸੀਂ ਕਿਉਂ ਵਿੱਚ ਵੰਡੀਆਂ ਪਾਉਣ ਲੱਗੇ ਆ ਧਰਮ ਦੇ ਨਾਂ 'ਤੇ?
ਬਿਲਕੁਲ।
ਧਰਮ ਤਾਂ ਕਹਿੰਦਾ ਨਾ ਲੜੋ, ਠੀਕ ਹੈ।
ਹੂੰ।
ਧਰਮ ਤਾਂ ਸੁਨੇਹਾ ਹੀ ਇੰਨੇ ਵਧੀਆ ਦਿੰਦਾ ਸਾਨੂੰ, ਆਪਾਂ ਉਹਦੇ ਉੱਤੇ ਪਹਿਰਾ ਦਈਏ, ਠੀਕ ਹੈ। ਐਂਡ ਗੁਰੂ ਦੇ ਜੋ ਕਹਿ ਰਿਹਾ ਉਹ ਕਰੀਏ ਵੀ, ਉਹ ਕਰਨਾ ਤਾਂ ਹੈ ਨਹੀਂਗਾ। ਧੰਨਵਾਦ।